ਲਾਂਬੜੇ ਦੇ ਲਾਗੇ ਨਾ ਅਕੈਡਮੀ ਆ ਸੰਘਾ, ਉੱਥੇ ਤੁਸੀਂ ਜਾ- ਜਾਓ, ਤੁਹਾਡੇ ਲਈ ਉੱਥੇ ਖੇਡਾਂ ਵੀ ਹੈਗੀਆਂ ਆ ਤੇ ਪੁਲਿਸ 'ਚ ਭਰਤੀ ਵੀ ਹੈਗੀ ਆ। ਤੇ ਭਰਤੀ ਹੋਣ ਲਈ ਤੁਹਾਡੇ ਟੈਟੂ ਨਹੀਂ ਚਾਹੀਦਾ, ਨਿਗਾਹ ਸਹੀ ਚਾਹੀਦੀ ਆ। ਉੱਥੇ ਕਿਸੇ ਦੀ ਹੈਲਪ ਦੀ ਲੋੜ ਆ, ਅਸੀਂ ਬੱਚੇ ਤੁਹਾਡੇ ਲਈ ਹੈਲਪ ਕਰਾਂਗੇ ਪਹਿਲ ਦੇ ਆਧਾਰ ਤੇ। ਤੁਹਾਡਾ ਚਾਚਾ ਆ ਤਾਇਆ ਆ, ਜੇ ਕੋਈ ਕਿਸੇ ਚੀਜ਼ ਦੀ ਹੈਲਪ ਦੀ ਲੋੜ ਆ ਦੱਸਿਆ ਕਰੋ। ਆ ਬਾਲ ਵੀ ਚਾਹੀਦੀ ਖੇਡਣ ਲਈ ਤਾਂ ਵੀ ਦੱਸਣਾ ਆ।
ਦੇਖ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਗਿਆਨ ਦਿੱਤਾ, ਖੇਡਾਂ ਨਾਲ ਜੁੜਨ ਲਈ ਸਾਨੂੰ ਬਹੁਤ ਸਪੋਰਟ ਕੀਤੀ, ਜੋ ਵੀ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਹਨਾਂ ਗਰਾਊਂਡ 'ਚ ਆ ਕੇ ਸਾਨੂੰ ਇੰਨਾ ਮਾਣ ਬਖਸ਼ਿਆ।
ਸੋ ਜਿਵੇਂ ਨੇਕਾ ਜੀ ਸਮਾਜ ਸੇਵੀ ਕਾਰਜਾਂ ਵਿੱਚ ਯਤਨਸ਼ੀਲ ਰਹਿੰਦੇ ਆ, ਕਾਫੀ ਇਲਾਕੇ ਵਿੱਚ ਸਰਗਰਮ ਹੈਗੇ, ਦੂਰ ਦੂਰ ਤੱਕ ਸ਼ਾਹਕੋਟ, ਨਕੋਦਰ ਵੀ ਇਹਨਾਂ ਨੇ ਸੇਵਾਵਾਂ ਨਿਭਾਈਆਂ। ਔਰ ਕੀ ਲੱਗਦਾ ਕਿ ਜਿਹੜੇ ਹੋਰ ਅਜਿਹੇ ਇਲਾਕੇ ਦੇ ਸਮਾਜ ਸੇਵੀ ਹੈਗੇ ਜੋ ਅਜਿਹੇ ਸੇਵਾਵਾਂ ਨਿਭਾ ਸਕਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਆਉਣਾ ਚਾਹੀਦਾ?
ਹਾਂਜੀ, ਉਹਨਾਂ ਨੂੰ ਵੀ ਆਉਣਾ ਚਾਹੀਦਾ, ਪਰ ਜਿੱਦਾਂ ਭਾਜੀ ਉਹਨਾਂ ਦਾ ਬਹੁਤ ਉਪਰਾਲਾ, ਹਰ ਸਾਲ ਬਹੁਤ ਵਧੀਆ ਕਰ ਰਹੇ ਕੰਮ ਇਹ, ਤੇ ਕਾਫੀ ਵਾਰ ਇਹਨਾਂ ਨੂੰ ਅਸੀਂ ਦੇਖ ਚੁੱਕੇ ਹਾਂ, ਸਮਾਜ ਸੇਵੀ ਕਿਤਾਬਾਂ ਵੀ ਵੰਡ ਰਹੇ ਆ, ਇਹ ਵੰਡ ਰਹੇ ਪੰਜਾਬੀ ਤੇ ਪੰਜਾਬੀ ਪ੍ਰਫੁੱਲਤ ਕਰ ਰਹੇ ਆ, ਤੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਆਪਣੇ ਸਮਾਜ ਨੂੰ ਵੀ ਤੇ ਫਗਵਾੜਾ ਇਲਾਕੇ ਨੂੰ ਵੀ।
ਸਮਾਜ ਭਲਾਈ ਕਾਰਜਾਂ ਵਿੱਚ ਹਮੇਸ਼ਾ ਹੀ ਮੋਹਰਲੀ ਕਤਾਰ ਵਿੱਚ ਰਹਿਣ ਵਾਲੇ ਤੇ ਜਾਤ ਪਾਤ ਅਤੇ ਭੇਦਭਾਵ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨ ਵਾਲੇ ਅਤੇ ਗਰੀਬਾਂ, ਲੋੜਵੰਦਾਂ ਤੇ ਮਜ਼ਲੂਮਾਂ ਦੇ ਹਮਦਰਦ ਸਮਾਜ ਸੇਵੀ ਨੇਕਾ ਹਰਦਾਸਪੁਰ ਦੇ ਕਾਰਜਾਂ ਨੂੰ ਲੈ ਕੇ ਫਗਵਾੜਾ ਇਲਾਕੇ ਵਿੱਚ ਨੇਕਾ ਨੇਕਾ ਹੋਈ ਪਈ ਹੈ। ਇਸੇ ਹੀ ਤਰ੍ਹਾਂ ਸਮਾਜ ਸੇਵੀ ਨੇਕਾ ਹਰਦਾਸਪੁਰ ਫਗਵਾੜਾ ਦੇ ਮੁਹੱਲਾ ਗੋਬਿੰਦਪੁਰਾ ਵਿਖੇ ਹੋ ਰਹੇ ਚੌਥਾ ਕ੍ਰਿਕਟ ਟੂਰਨਾਮੈਂਟ ਵਿੱਚ ਬਤੌਰ ਮੁੱਖ ਮਹਿਮਾਨ ਪੁੱਜੇ ਤੇ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਤੇ ਪੂਰੀ ਗਰਾਊਂਡ ਵਿੱਚ ਮਠਿਆਈਆਂ ਵੀ ਵੰਡੀਆਂ। ਇੱਥੇ ਪੁੱਜਣ ਤੇ ਪ੍ਰਬੰਧਕਾਂ ਵੱਲੋਂ ਨੇਕਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਦੇਖੋ ਪੂਰੀ ਵੀਡੀਓ। ਤੁਸੀਂ ਦੇਖ ਰਹੇ ਹੋ AAYEENA TV ਨਿਊਜ਼ ਚੈਨਲ ਤੋਂ ਹਰੀਸ਼ ਭੰਡਾਰੀ ਦੀ ਵਿਸ਼ੇਸ਼ ਰਿਪੋਰਟ।
ਫਤਿਹ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਦੀ ਸੋਚ ਤੇ ਵੀ ਬੱਚਿਓ ਸਾਰੇ ਜਣੇ ਪਹਿਰਾ ਠੋਕ ਕੇ ਦਿਆ ਕਰੋ, ਹੱਥ ਖੜੇ ਕਰੋ ਜਿਹੜੇ ਜਿਹੜੇ ਦੇ ਰਹੇ ਆ। ਆ ਮੇਰੀ ਇੱਕ ਧੀ ਖੜੀ ਆ ਮੇਰੇ ਕੋਲ, ਤੂੰ ਵੀ ਆ ਇੱਧਰ ਮੇਰੇ ਲਾਗੇ ਜਰਾ, ਤੂੰ ਵੀ ਚੰਗਾ ਲੰਮਾ, ਮੈਨੂੰ ਵੀ ਲੰਮਾ ਲਾਣਾ ਮੇਰਾ ਬੱਚਾ।
ਮਾਈਕ ਕੋਲ ਰੱਖਿਓ।
ਲਾਂਬੜੇ ਦੇ ਲਾਗੇ ਨਾ ਅਕੈਡਮੀ ਆ ਸੰਘਾ, ਉੱਥੇ ਤੁਸੀਂ ਜਾ- ਜਾਓ, ਤੁਹਾਡੇ ਲਈ ਉੱਥੇ ਖੇਡਾਂ ਵੀ ਹੈਗੀਆਂ ਆ ਤੇ ਪੁਲਿਸ 'ਚ ਭਰਤੀ ਵੀ ਹੈਗੀ ਆ। ਤੇ ਭਰਤੀ ਹੋਣ ਲਈ ਤੁਹਾਡੇ ਟੈਟੂ ਨਹੀਂ ਚਾਹੀਦਾ, ਨਿਗਾਹ ਸਹੀ ਚਾਹੀਦੀ ਆ। ਉੱਥੇ ਕਿਸੇ ਦੀ ਹੈਲਪ ਦੀ ਲੋੜ ਆ, ਅਸੀਂ ਬੱਚੇ ਤੁਹਾਡੇ ਲਈ ਹੈਲਪ ਕਰਾਂਗੇ ਪਹਿਲ ਦੇ ਆਧਾਰ ਤੇ। ਕੋਈ ਪੈਸਾ ਨਹੀਂ ਲੱਗਣਾ ਕਿਸੇ ਦਾ ਪੁਲਿਸ ਦੇ ਵਿੱਚ ਭਰਤੀ ਹੋਣ ਲਈ। ਤੇ ਬਾਕੀ ਬੱਚਿਆਂ ਨੂੰ ਜਦੋਂ ਵੀ ਹੈਲਪ ਦੀ ਲੋੜ ਹੈ, ਅਸੀਂ ਤਾਬਿਆਦਾਰ ਬੈਠੇ ਆ। ਚਹੇੜੂ ਸੰਤ ਵੀ ਕਰਾਉਂਦੇ ਹੁੰਦੇ ਪ੍ਰੋਗਰਾਮ, ਭਾਜੀ ਭੰਡਾਰੀ ਸਾਹਿਬ ਨੂੰ ਪਤਾ ਆ, ਅਸੀਂ ਉੱਥੇ ਜਾ ਕੇ ਯੋਗਦਾਨ ਪਾਈਦਾ ਜਿੰਨੇ ਜੋਗੇ ਹੈਗੇ ਆ। ਸਾਡੀ ਖੁਸ਼ੀ ਆ, ਪਰ ਨਸ਼ੇ ਤੋਂ ਰਹਿਤ ਰਹਿਣਾ ਸਾਰਿਆਂ ਨੇ, ਉਹਨਾਂ ਦੇ ਨਾਲ ਅਸੀਂ ਖੜੇ ਆ ਜਿਹੜੇ ਨਸ਼ੇ ਤੋਂ ਰਹਿਤ ਰਹਿਣਗੇ, ਜੋ ਬਾਬਾ ਸਾਹਿਬ ਨੇ ਆਪਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਸਹੀ ਹੈ ਨਾ ਬੱਚੇ? ਇਸ ਕਰਕੇ ਨਾ ਪਹਿਲਾਂ ਇਸ ਗੱਲ ਤੇ ਠੋਕ ਕੇ ਦੋ ਵੀ ਨਸ਼ਾ ਨਹੀਂ ਖਾਣਾ। ਅਸੀਂ ਆਹ ਦੇਖ ਲਓ, ਤੁਹਾਡੇ ਲਈ ਫੱਟੀ ਵੀ ਇੱਕ ਇੱਕ ਟੀਮ ਲਈ ਲਿਆਏ ਆ। ਇਹ ਊੜਾ ਐੜੇ ਵਾਲੀ ਗੱਲ ਆ, ਜੇ ਆਪੇ ਇਹ ਸਿੱਖ ਲਿਆ ਨਾ ਸਾਰਾ ਕੁਝ, ਸਾਨੂੰ ਤੁਸੀਂ ਨਸ਼ੇ ਤੋਂ ਰਹਿਤ ਹੋ ਜਾਣਾ। ਹਾਂ, ਤੁਹਾਡਾ ਚਾਚਾ ਆ, ਤਾਇਆ ਆ, ਜੇ ਕੋਈ ਕਿਸੇ ਚੀਜ਼ ਦੀ ਹੈਲਪ ਦੀ ਲੋੜ ਆ ਦੱਸਿਆ ਕਰੋ। ਆ ਬਾਲ ਵੀ ਚਾਹੀਦੀ ਖੇਡਣ ਲਈ ਤਾਂ ਵੀ ਦੱਸਣਾ ਆ। ਹਾਂ ਹਾਂਜੀ।
ਤੇ ਫਿਰ ਬਾਰ-ਬਾਰ ਇਹੀ ਕਹਿਣਾ, ਲੜਾਈ ਝਗੜੇ ਤੋਂ, ਚੋਰੀ ਤੋਂ, ਨਸ਼ੇ ਤੋਂ ਬਚੋ। ਕਿਸੇ ਦੀ ਹੈਲਪ ਦੀ ਲੋੜ ਹੈ, ਕਿਸੇ ਨੂੰ ਕੋਈ ਤੰਗ ਵੀ ਪੁਲਿਸ ਵਾਲੇ ਵੀ ਕਰਨਗੇ ਤਾਂ ਹੀ ਬੈਠੇ ਆ। ਆਪਾਂ ਜਾ ਕੇ ਦੱਸਾਂਗੇ ਬੱਚਾ ਖੇਡਦਾ, ਦੀ ਕੋਈ ਗਲਤੀ ਨਹੀਂ ਹੈਗੀ। ਨਾ ਕੋਈ ਚੋਰੀ ਦਾ ਮੋਬਾਈਲ, ਨਾ ਕੋਈ ਚੋਰੀ ਦਾ ਮੋਟਰਸਾਈਕਲ ਨਹੀਂ ਖਰੀਦੀਦਾ। ਕੋਈ ਵੀ ਲੈਣਾ ਹੈ, ਇਹ ਜੋਗਿੰਦਰ ਭਾਜੀ ਖੜੇ ਆ, ਸੋਨੂ ਭਾਜੀ ਆ, ਇਹਨਾਂ ਨੂੰ ਦੱਸ ਕੇ ਲਓ। ਕਿਉਂ ਜੇ ਉਹ ਚੋਰੀ ਦਾ ਵੀ ਹੋਊਗਾ, ਇਹ ਚੋਰ ਬਣਨਗੇ, ਕਿਉਂ ਇਹਨੇ ਜ਼ਿੰਮੇਵਾਰੀ ਪੈ ਜਾਣੀ ਵੀ ਅਸੀਂ ਸਾਡੇ ਸਾਹਮਣੇ ਲਿਆ। ਇਹ ਹੁਣ ਮੇਰੇ ਬੱਚੇ ਦੇਖ ਲਓ, ਜਿਹਨੇ ਲਾਂਬੜੇ ਲਾ ਕੇ ਅਕੈਡਮੀ ਉੱਤੇ ਜਾਣਾ ਨਾ, ਆਪ- ਆਪ ਸਾਨੂੰ ਦੋ ਵਜੇ ਇੱਕ ਦਿਨ ਪਹਿਲਾਂ ਫੋਨ ਕਰ ਲਓ, ਦੋ ਵਜੇ ਤੋਂ ਚੱਲਾਂਗੇ ਆਪਾਂ, ਚਾਰ ਵਜੇ ਉੱਤੇ ਹੁੰਦੇ ਆ। ਤੁਹਾਡੇ ਨਾਮ ਵੀ ਲਿਖਵਾ ਆਵਾਂਗੇ ਤੇ ਤੁਹਾਨੂੰ ਚੈੱਕ ਵੀ। ਉੱਤੇ ਵੀ ਜਦੋਂ ਕਿਤੇ ਆਪਾਂ ਖੇਡਦੇ ਖੇਡਦੇ ਤੇ ਧੱਕਾ ਲੱਗ ਜਵੇ, ਮੈਂ ਵੀ ਖੋ ਖੋ ਖੇਡਦਾ ਰਿਹਾ ਕੁੜੀਆਂ ਨਾਲ, ਤਾਂ ਇੱਥੇ ਹੀ ਲੜੇ ਨਹੀਂ ਸੀਗੇ ਤੇ ਗੁੱਸਾ ਨਹੀਂ ਕਰੀਦਾ। ਇੱਥੇ ਵੀ ਬਾਲ ਵੀ ਲੱਗ ਸਕਦੀ ਆ ਅੱਖ ਤੇ, ਮੂੰਹ ਤੇ, ਉਹ ਕਿਹੜਾ ਕਸੂਰ ਆ ਕਿਸੇ ਨੇ ਮਾਰੀ ਆ? ਆਪਾਂ ਨਹੀਂ ਬੁੱਚ ਹੋਈ ਤਾਂ ਆਪਣੇ ਅੱਖ ਤੇ ਲੱਗ ਸਕਦੀ ਆ। ਲੜਾਈ ਨਹੀਂ ਪਾਉਣੀ, ਉਹੀ ਲੜਾਈ ਫਿਰ ਆਪਣੇ ਮਾਪੇ 'ਚ ਪੈ ਜਾਂਦੀ ਆ, ਵੱਧ ਜਾਂਦੀ ਆ। ਤੇ ਫੇਰ ਬਾਰ-ਬਾਰ ਇਹ ਕਹਿਣਾ ਵੀ ਨਸ਼ੇ ਤੋਂ ਰਹਿਤ ਹੋਣਾ ਜ਼ਰੂਰੀ ਆ, ਕਿ ਆਪਾਂ ਆਪਣਾ ਦੇਸ਼ ਬਚਾ ਲਿਆ ਤਾਂ ਬਹੁਤ ਵਧੀਆ। ਬਾਬਾ ਸਾਹਿਬ ਨੇ ਵੀ ਵੋਟ ਦਾ ਅਧਿਕਾਰ ਲੈ ਕੇ ਤਾਂ ਤੁਹਾਨੂੰ ਪੜ੍ਹਾਈ ਲੈ ਕੇ ਦਿੱਤੀ ਆ। ਫੇਰ ਜੈ ਭੀਮ, ਜੈ ਭਾਰਤ। ਜੋਗਿੰਦਰ ਭਾਈ ਦਾ thanks ਕਰਿਓ ਸਾਰੇ, ਜਿਹਨੇ ਤੁਹਾਨੂੰ ਸਾਨੂੰ ਮਿਲਾਇਆ, ਅਸੀਂ ਵੀ ਉਹਦਾ thanks ਕਰਦੇ ਆ। Thank you, okay, thank you.
ਦੇਖ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਗਿਆਨ ਦਿੱਤਾ, ਖੇਡਾਂ ਨਾਲ ਜੁੜਨ ਲਈ ਸਾਨੂੰ ਬਹੁਤ ਸਪੋਰਟ ਕੀਤੀ, ਜੋ ਵੀ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਗਰਾਊਂਡ 'ਚ ਆ ਕੇ ਸਾਨੂੰ ਇੰਨਾ ਮਾਣ ਬਖਸ਼ਿਆ।
ਸਰ, ਟੂਰਨਾਮੈਂਟ ਦਾ ਆਗਾਜ਼ ਹੋ ਰਿਹਾ ਔਰ ਉੱਘੇ ਸਮਾਜ ਸੇਵੀ ਇਲਾਕੇ ਨੇਕਾ ਹਰਦਾਸਪੁਰ ਇੱਥੇ ਪੁੱਜੇ ਹੈਗੇ, ਤੁਹਾਡਾ ਕੀ ਕਹਿਣਾ ਹੈਗਾ? ਚੁੱਪ ਕਰਾ ਦਿਓ।
ਹਾਂਜੀ, ਅਹ ਬਹੁਤ ਧੰਨਵਾਦ ਹਨੇਕ ਭਾਈ ਇਹਨਾਂ ਦਾ ਤੇ ਧੰਨਵਾਦ ਸਾਰੇ ਸਪੋਰਟਸ ਕਲੱਬ ਦਾ ਮੈਂਬਰ ਵੱਲੋਂ, ਤੇ ਟੂਰਨਾਮੈਂਟ ਕਰਾ ਰਹੇ ਨਸ਼ਿਆਂ ਤੋਂ ਰਹਿਤ ਆ ਸਾਰੇ, ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਜੋਗਿੰਦਰ ਭਾਈ ਉਹਨਾਂ ਦਾ ਬਹੁਤ thanks ਸਾਰਿਆਂ ਦਾ, ਭਾਈ ਉਹਨਾਂ ਆਇਆ, ਧੰਨਵਾਦ ਤੇ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ।
ਸੋ ਕੋਈ ਜਾਣਕਾਰੀ ਦਿਓਗੇ, ਕਿੰਨਵਾਂ ਟੂਰਨਾਮੈਂਟ ਹੈ ਜੀ ਇਹ?
ਇਹ ਚੌਥਾ ਟੂਰਨਾਮੈਂਟ ਹੈ ਜੀ।
ਕਿਸ ਕਿਸ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ? ਕੀ ਕੀ ਪ੍ਰਸ਼ਾਸਨ?
ਇਹ ਸਾਰੇ ਸਮੂਹ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ।
ਕਿੰਨੇ ਦਿਨ ਚੱਲਦਾ ਜੀ ਇਹ?
ਹਾਂਜੀ।
ਕਿੰਨੇ ਦਿਨ ਚੱਲਦਾ?
ਇਹ ਅੱਜ ਤਾਂ ਇੱਕੋ ਦਿਨ ਚੱਲੂਗਾ ਜੀ, ਅੱਜ ਇਹ ਫਾਈਨਲ ਆ ਸਾਰਾ ਕੁਝ ਅੱਜ
ਅੱਜ ਹੀ ਕਰ ਦੇਣਾ।
ਸੋ ਕੁਝ ਇਨਾਮਾਂ ਦੀ ਵੰਡ ਵੀ ਹੋਵੇਗੀ?
ਹਾਂਜੀ ਹਾਂਜੀ।
ਇਨਾਮਾਂ ਦੀ ਵੰਡ ਹੋਣੀ ਹੈ।
ਸੋ ਜਿਵੇਂ ਨੇਕਾ ਜੀ ਸਮਾਜ ਸੇਵੀ ਕਾਰਜਾਂ ਵਿੱਚ ਯਤਨਸ਼ੀਲ ਰਹਿੰਦੇ ਆ, ਕਾਫੀ ਇਲਾਕੇ ਵਿੱਚ ਸਰਗਰਮ ਹੈਗੇ, ਦੂਰ ਦੂਰ ਤੱਕ ਸ਼ਾਹਕੋਟ, ਨਕੋਦਰ ਵੀ ਇਹਨਾਂ ਨੇ ਸੇਵਾਵਾਂ ਨਿਭਾਈਆਂ।
ਹਾਂਜੀ ਹਾਂਜੀ।
ਔਰ ਕੀ ਲੱਗਦਾ ਕਿ ਜਿਹੜੇ ਹੋਰ ਅਜਿਹੇ ਇਲਾਕੇ ਦੇ ਸਮਾਜ ਸੇਵੀ ਹੈਗੇ ਜੋ ਅਜਿਹੇ ਸੇਵਾਵਾਂ ਨਿਭਾ ਸਕਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਆਉਣਾ ਚਾਹੀਦਾ?
ਹਾਂਜੀ, ਉਹਨਾਂ ਨੂੰ ਵੀ ਆਉਣਾ ਚਾਹੀਦਾ, ਪਰ ਜਿਹੜਾ ਭਾਈ ਉਹਨਾਂ ਦਾ ਬਹੁਤ ਉਪਰਾਲਾ, ਹਰ ਸਾਲ ਬਹੁਤ ਵਧੀਆ ਕਰ ਰਿਹਾ ਕੰਮ ਇਹ, ਤੇ ਕਾਫੀ ਵਾਰ ਇਹਨਾਂ ਨੂੰ ਅਸੀਂ ਦੇਖ ਚੁੱਕੇ ਹਾਂ, ਸਮਾਜ ਸੇਵੀ ਕਿਤਾਬਾਂ ਵੀ ਵੰਡ ਰਹੇ ਆ, ਪੱਟੀਆਂ ਵੰਡ ਰਹੇ ਪੰਜਾਬੀ ਤੇ ਪੰਜਾਬੀ ਨੂੰ ਪ੍ਰ- ਪ੍ਰਫੁੱਲਤ ਕਰ ਰਹੇ ਆ, ਤੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਆਪਣੇ ਸਮਾਜ ਨੂੰ ਵੀ ਤੇ ਫਗਵਾੜਾ ਇਲਾਕੇ ਨੂੰ ਵੀ।
ਸਰ, ਜਿਹੜਾ ਟੂਰਨਾਮੈਂਟ ਹੋ ਰਿਹਾ, ਕੋਈ ਅ, ਬਾਹਰਲੇ ਵੀ ਜਿਹੜੇ ਖਿਡਾਰੀ ਆਏ ਕਿ ਜਾਂ ਲੋਕਲ ਹੀ ਹੈ ਸਰ?
ਹਾਂਜੀ ਹਾਂਜੀ, ਫਗਵਾੜੇ ਤੋਂ ਟੀਮਾਂ ਜੀ ਕਾਫੀ ਆ, ਬਾਈ ਬਾਈ ਟੀਮਾਂ ਜੀ, ਬਾਈ ਟੀਮਾਂ ਜੀ ਜਲੰਧਰ ਤੋਂ ਵੀ ਆਈਆਂ। ਹਾਂਜੀ, ਫਗਵਾੜੇ ਤੋਂ ਬਾਹਰ ਵੀ ਟੀਮਾਂ ਹੈਗੀਆਂ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ, ਬੱਚੇ ਵਧੀਆ ਉਤਸ਼ਾਹ ਸਾਰਾ ਦਾ, ਵਧੀਆ ਖੇਡ ਰਹੇ ਜੀ।
ਤੇ ਪਿੰਡ ਵਾਸੀ ਸਹਿਯੋਗ ਕਰ ਰਹੇ ਨਾ ਬੱਚਿਆਂ ਨੂੰ ਸਰ?
ਹਾਂਜੀ ਹਾਂਜੀ, ਪਿੰਡ ਵਾਸੀ ਵੀ ਕਾਫੀ ਕਰ ਰਹੇ ਆ ਸਹਿਯੋਗ, ਹਾਂਜੀ ਹਾਂਜੀ।
ਸੋ ਕਿਸੇ ਖਿਡਾਰੀ ਦੇ ਸੱਟ ਚੋਟ ਲੱਗਦੀ ਤਾਂ ਕੀ ਪ੍ਰਬੰਧ ਕੀਤੇ ਗਏ ਆ?
ਪ੍ਰਬੰਧ ਫਸਟ ਏਡ ਹੈਗਾ, ਪ੍ਰਬੰਧ ਕੀਤਾ ਜੀ।
ਅੱਛਾ ਜੀ। ਸੋ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਸਾਰਾ ਵੀ?
ਪ੍ਰਸ਼ਾਸਨ ਦੇ ਧਿਆਨ ਵਿੱਚ ਹੈਗਾ, ਹਾਂਜੀ, ਦੱਸਿਆ ਜੀ ਟੂਰਨਾਮੈਂਟ ਜੀ।
ਸੋ ਆਉਣ ਜਾਣ ਵਾਲਿਆਂ ਲਈ ਕੋਈ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ?
ਲੰਗਰ ਦਾ ਪ੍ਰਬੰਧ ਹੈ ਜੀ, ਹੈਗਾ, ਚਾਹ ਪਾਣੀ ਹੈਗਾ ਜੀ।
ਜੀ।
ਸ਼ਾਮ ਨੂੰ ਹੀ, ਹਾਂਜੀ।
ਗੱਲਬਾਤ ਕਰ ਲਈ, ਧੰਨਵਾਦ।